U P ਦੀ ਇਲਾਹਾਬਾਦ high court ਨੇ ਧਰਮ ਪਰਿਵਰਤਨ ਤੇ ਤਲਖ ਟਿੱਪਣੀ ਕੀਤੀ ਹੈ। Court ਨੇ ਕਿਹਾ ਕਿ UP 'ਚ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਈਸਾਈ ਬਣਾਇਆ ਜਾ ਰਿਹਾ ਹੈ। ਜੇਕਰ ਅਜਿਹੇ ਹੀ ਤਰੀਕੇ ਨਾਲ ਧਰਮ ਪਰਿਵਰਤਨ ਜਾਰੀ ਰਿਹਾ ਤਾਂ ਇੱਕ ਦਿਨ ਭਾਰਤ ਦੀ ਬਹੁਸੰਖਿਅਕ ਆਬਾਦੀ ਅਲਪਸੰਖਿਅਕ ਹੋ ਜਾਵੇਗੀ। ਧਰਮ ਪਰਿਵਰਤਨ ਕਰਨ ਵਾਲੀ ਧਾਰਮਿਕ ਸਭਾਵਾਂ ਤੇ ਤਤਕਾਲ ਰੋਕ ਲੱਗਣੀ ਚਾਹੀਦੀ ਹੈ। ਅਜਿਹੇ ਪ੍ਰਬੰਧ ਸੰਵਿਧਾਨ ਦੇ ਖਿਲਾਫ ਹਨ। ਇਹ ਕਹਿੰਦੇ ਹੋਏ ਜਸਟਿਸ ਰੋਹਿਤ ਰੰਜਨ ਅਗਰਵਾਲ ਨੇ ਹਿੰਦੂ ਵਿਅਕਤੀ ਨੂੰ ਈਸਾਈ ਬਣਾਉਣ ਦੇ ਇਲਜ਼ਾਮ 'ਚ UP ਦੇ ਹਮੀਰਪੁਰ ਨਿਵਾਸੀ ਕੈਲਾਸ਼ ਦੀ ਜ਼ਮਾਨਤ ਯਾਚਕਾ ਖਾਰਜ ਕਰ ਦਿੱਤੀ ਹੈ। Court ਨੇ ਕਿਹਾ ਕਿ ਸੰਵਿਧਾਨ ਦਾ ਅਨੁਛੇਦ ਪੱਚੀ ਧਰਮ ਪ੍ਰਚਾਰ ਦੀ ਛੂਟ ਦਿੰਦਾ ਹੈ। ਪਤਾ ਲੱਗਾ ਹੈ ਕਿ UP 'ਚ ਧਾਰਮਿਕ ਪ੍ਰਬੰਧਕਾਂ ਨੇ ਭੋਲੇ ਭਾਲੇ ਗਰੀਬ ਲੋਕਾਂ ਨੂੰ ਗੁੰਮਰਾਹ ਕਰਕੇ ਈਸਾਈ ਬਣਾਇਆ ਜਾ ਰਿਹਾ ਹੈ। ਕੈਲਾਸ਼ ਤੇ ਇਲਜ਼ਾਮ ਗੰਭੀਰ ਹਨ, ਅਜਿਹੇ ਵਿੱਚ ਉਸ ਨੂੰ ਜ਼ਮਾਨਤ ਤੇ ਰਿਹਾ ਨਹੀਂ ਕੀਤਾ ਜਾਂਦਾ, ਅਜਿਹੇ ਹੁਕਮ ਅਦਾਲਤ ਵੱਲੋਂ ਦਿੱਤੇ ਗਏ ਹਨ। ਅਸਲ ਵਿੱਚ ਹਮੀਰਪੁਰ ਦੀ ਰਾਮਕਲੀ ਪ੍ਰਜਾਪਤੀ ਨੇ ਐਫ ਆਈ ਆਰ ਦਰਜ ਕਰਾਈ ਸੀ। ਉਸਨੇ ਕਿਹਾ ਸੀ ਕਿ ਉਸ ਦਾ ਭਰਾ ਮਾਨਸਿਕ ਰੂਪ ਨਾਲ ਬਿਮਾਰ ਸੀ। ਕੈਲਾਸ਼ ਉਸ ਨੂੰ ਇੱਕ ਹਫ਼ਤੇ ਦੇ ਲਈ ਦਿੱਲੀ ਲੈ ਗਿਆ। ਉਸਨੇ ਕਿਹਾ ਕਿ ਇਲਾਜ ਕਰਵਾ ਕੇ ਉਸ ਨੂੰ ਵਾਪਸ ਪਿੰਡ ਲੈ ਆਵੇਗਾ, ਪਰ ਉਹ ਇੱਕ ਹਫ਼ਤੇ 'ਚੋਂ ਨਹੀਂ ਪਰਤਿਆ। ਕਾਫੀ ਦਿਨਾਂ ਬਾਅਦ ਭਰਾ ਨੂੰ ਲੈ ਕੇ ਵਾਪਸ ਆਇਆ। ਫਿਰ ਭਰਾ ਦੇ ਨਾਲ ਪਿੰਡ ਦੇ ਕਈ ਲੋਕਾਂ ਨੂੰ ਦਿੱਲੀ ਲੈ ਕੇ ਗਿਆ। ਉੱਥੇ ਇੱਕ ਪ੍ਰੋਗਰਾਮ 'ਚ ਸਭ ਨੂੰ ਈਸਾਈ ਧਰਮ 'ਚ ਪਰਿਵਰਤਿਤ ਕਰ ਦਿੱਤਾ ਗਿਆ, ਜਿਸ ਦੇ ਲਈ ਉਹਨਾਂ ਨੂੰ ਪੈਸੇ ਦਿੱਤੇ ਗਏ। ਉੱਤਰ ਪ੍ਰਦੇਸ਼ ਦੇ ਨੋਇਡਾ 'ਚ ਦੋ ਸਾਲ ਪਹਿਲਾਂ ਗੁੰਗੇ ਅਤੇ ਬਹਿਰੇ ਬੱਚਿਆਂ ਦੇ ਧਰਮ ਪਰਿਵਰਤਨ ਦਾ ਮਾਮਲਾ ਸਾਹਮਣੇ ਆਇਆ। ਏ ਟੀ ਐਸ ਨੇ ਮੁਲਜ਼ਮ ਮੌਲਾਨਾ ਉਮਰ ਅਤੇ ਜਹਾਂਗੀਰ ਨੂੰ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਸੀ ਐਮ ਜੋਗੀ ਨੇ ਸਖਤ ਹੁਕਮ ਦਿੱਤੇ ਸਨ। ਉਹਨਾਂ ਨੇ ਕਿਹਾ ਸੀ ਕਿ ਜੋ ਵੀ ਇਸ ਕੰਮ 'ਚ ਸ਼ਾਮਿਲ ਹੋਣਗੇ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਦਰਮਿਆਨ UP ਵਿੱਚ ਸਾਹਮਣੇ ਆਏ ਇਸ ਨਵੇਂ ਮਾਮਲੇ ਤੋਂ ਬਾਅਦ ਕੁਝ ਵੱਡੇ ਸਵਾਲ ਉੱਠ ਖੜੇ ਹੋਏ ਹਨ। ਨਾਲੇ ਹੀ Court ਵੱਲੋਂ ਕੀਤੀ ਗਈ ਇਹ ਟਿੱਪਣੀ ਆਪਣੇ ਆਪ ਵਿੱਚ ਕਾਫੀ ਮਾਇਨੇ ਰੱਖਦੀ ਹੈ, ਕਿਉਂਕਿ ਧਰਮ ਪਰਿਵਰਤਨ ਦੇ ਮਾਮਲੇ ਲਗਾਤਾਰ ਵੱਧ ਰਹੇ ਹਨ ਅਤੇ ਜਿਸ ਤਰੀਕੇ ਦੇ ਨਾਲ ਲਾਲਚ ਦੇ ਕੇ ਜਾਂ ਕਿ ਡਰਾ ਕੇ, ਗੁੰਮਰਾਹ ਕਰਕੇ ਧਰਮ ਪਰਿਵਰਤਨ ਕਰਵਾਏ ਜਾ ਰਹੇ ਹਨ, ਇਹ ਆਪਣੇ ਆਪ ਵਿੱਚ ਹੀ ਗੰਭੀਰ ਸਵਾਲ ਖੜੇ ਕਰਦੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।